ਕਹਿੰਦਾ ਮਿਹਨਤਾਂ ਅਕਸਰ ਉਹਨਾਂ ਨੂੰ ਫਲਦੀਆਂ ਨੇ, ਮਰਿਆ ਜਿਨ੍ਹਾਂ ਦਾ ਜ਼ਮੀਰ ਨਹੀਂ ਹੁੰਦਾ। ਓਏ ਸ਼ੌਂਕ ਤਾਂ ਯਾਰੋ ਸ਼ੌਂਕ ਹੁੰਦਾ ਹੈ, ਕਿਸੇ ਦੇ ਪਿਓ ਦੀ ਜਗੀਰ ਨਹੀਂ ਹੁੰਦਾ। ਇਹ ਗੱਲ ਮੈਂ ਤਾਂ ਕਹੀ ਹੈ ਕਿ ਬਹੁਤ ਹੀ ਨਾਰਮਲ ਪਰਿਵਾਰ ਹੈ ਤੇ ਆ ਨਵਾਂ ਨੁਕਰਾ ਵਛੇਰਾ ਲੈ ਕੇ ਆਏ ਆ, ਤੁਹਾਡੀ ਕਚਹਿਰੀ 'ਚ ਪਹਿਲੀ ਵਾਰ ਰੱਖਿਆ। ਬਹੁਤ ਚੜ੍ਹਦੀ ਉਮਰ ਦਾ ਵਛੇਰਾ ਹੈ ਤੇ ਬਹੁਤ ਕੱਦ ਕਾਠ ਵਾਲਾ ਵਛੇਰਾ ਹੈ ਤੇ ਬਹੁਤ ਸ਼ੌਕੀਨ ਵਛੇਰਾ ਤੁਹਾਡੀ ਕਚਹਿਰੀ 'ਚ ਘੋੜਾ ਲੈ ਕੇ ਅੱਜ ਪਹਿਲੀ ਵਾਰਾਂ ਰੱਖਿਆ ਤੇ ਪਹਿਲਾ ਹੀ ਭਰਾਵਾਂ ਦਾ ਘੋੜਾ ਹੈ ਸਾਹਣ ਜਿਹੜਾ ਭਰਾ ਨੇ ਤੁਹਾਡੀ ਕਚਹਿਰੀ 'ਚ ਰੱਖਤਾ। ਤੇ ਬਾਈ ਬਣ ਕੇ ਬੇਨਤੀ ਇਹੀ ਹੈ ਕਿ ਯਾਰ ਸਪੋਰਟ ਵੱਧ ਕੇ ਕਰ ਦਿਓ, ਭਰਾਵਾਂ ਨੂੰ ਫੋਨ ਕਰਕੇ ਵਧਾਈ ਦੇ ਦਿਓ ਤੇ ਪਹਿਲੇ ਨੰਬਰ ਤੇ ਵੀਡੀਓ ਸ਼ੇਅਰ ਕਰ ਦਿਓ। ਤੇ ਜੇ ਕੋਈ ਘੋੜੀ ਵੀ ਅੱਜ ਤੁਹਾਡੇ ਕੋਲ ਖੜੀ ਹੈ ਤੇ ਬਾਈਆਂ ਦਾ ਘੋੜਾ ਬਾਹਲਾ ਹੀ ਜ਼ਿਆਦਾ ਚੰਗਾ ਹੈ, ਤੁਸੀਂ ਇਹਦੇ ਤੋਂ ਸਟੱਡ ਸਰਵਿਸ ਵੀ ਲੈ ਸਕਦੇ ਹੋ। ਅੱਜ ਮੈਂ ਘੋੜੇ ਬਾਰੇ ਤੁਹਾਨੂੰ ਸ਼ੁਰੂ 'ਚ ਤਾਂ ਕੁਝ ਨਹੀਂ ਦੱਸਣਾ, ਉਹ ਗੱਲਾਂ ਆਪਾਂ ਭਰਾਵਾਂ ਤੋਂ ਪੁੱਛਣਾ ਹੈ ਵੀ ਕੀ ਇਹਦਾ ਨਾਂ ਰੱਖਿਆ, ਕਿਹੜੇ ਬਾਪ ਦੀ ਔਲਾਦ ਹੈ, ਕਿਹੜਾ ਮਾਂ ਵਾਲਾ ਖਾਨਦਾਨ ਹੈ, ਕਿੰਨੀ ਉਮਰ ਤੇ ਕਿੰਨੀ ਹਾਈਟ ਤੇ ਕੀ ਫੀਸ ਰੱਖੀ ਹੈ ਤੇ ਬੜੀ ਘੱਟ ਜੈਨੂਇਨ ਫੀਸ ਰੱਖੀ ਹੈ, ਇੰਨਾ ਕੁ ਤੁਹਾਨੂੰ ਮੈਂ ਦੱਸਦਾ ਵੀਰ ਹੋਣਾਂ ਦਾ। ਬਾਕੀ ਘੋੜੇ ਦੇ ਫੀਚਰ ਤੁਸੀਂ ਦੇਖੀ ਚੱਲੋ, ਸੁੰਬ ਤੋਂ ਲੈ ਕੇ ਤੇ ਕੰਨਾਂ ਤੱਕ ਘੋੜਾ ਕਿਸੇ ਗੱਲੋਂ ਹੱਥ ਨਹੀਂ ਧਰਾਉਂਦਾ। ਬਹੁਤ ਚੰਗੇ ਰਿਜ਼ਲਟ ਵੀ ਆ ਗਏ। ਤੇ ਮੈਂ ਖੁਰਾਕ ਬਾਰੇ ਪੁੱਛਿਆ ਭਰਾਵਾਂ ਨੂੰ ਵੀ ਬਾਈ ਪਾਉਣੇ ਕੀ ਹੋ? ਬਾਈਆਂ ਦੇ ਪਹਿਲਾਂ ਵੀ ਅਸੀਂ ਜਿਹੜੇ ਦੂਜੇ ਨਗੀਨੇ ਉਹਨਾਂ ਨੂੰ ਵੀ ਡਾਇਮੰਡ ਹੀ ਪਾਉਨੇ ਆ ਵੀ ਜਿਹੜੀਆਂ ਘੋੜੀਆਂ ਜਾਂ ਵਛੇਰੇ ਆ, ਤੇ ਇਹ ਵੀ ਭਾਈ ਅਸੀਂ ਡਾਇਮੰਡ ਜਿਹੜੀ ਇਹਨਾਂ ਦੀ ਦੋਰਾਹੇ ਵਾਲੇ ਸਨੀ ਬਾਈ ਹੋਣਾਂ ਦੀ ਫੀਡ ਆਉਂਦੀ ਹੈ ਤੇ ਬਾਈ ਇਹ ਵੀ ਅਸੀਂ ਇਸ ਘੋੜੇ ਤੇ ਵੀ ਯੂਜ਼ ਕਰਨੀ ਹੈ ਤੇ ਆਉਣ ਵਾਲੇ ਸਮੇਂ 'ਚ ਹੋਰ ਜਿਹੜਾ ਇਹਦੀ ਤੰਦਰੁਸਤੀ ਲਈ ਅਰਦਾਸ ਵੀ ਕਰਨੀ ਹੈ ਤੇ ਇਹਦੀ ਸੇਵਾ ਵੀ ਕਰਨੀ ਹੈ। ਤੁਸੀਂ ਵੀ ਕੋਈ ਲਾਹੇਵੰਦ ਪਾਉਣਾ ਚਾਹੁੰਦੇ ਹੋ ਘੋੜੇ ਨੂੰ ਤੇ ਭਾਈ ਤੁਸੀਂ ਵੀ ਫੀਡ ਵਰਤ ਸਕਦੇ ਹੋ। ਬਾਕੀ ਘੋੜੇ ਦੇ ਬੱਚੇ ਵੀ ਬੜੇ ਚੰਗੇ ਆ ਗਏ, ਉਹ ਵੀ ਵੀਡੀਓ ਦੇ ਵਿੱਚ ਤੁਹਾਨੂੰ ਵਿਖਾਉਨੇ ਆ। ਕਿ ਇੱਕ ਮਹੱਤਵਪੂਰਨ ਗੱਲ ਹੋਰ ਹੈ ਕਿ ਭਰਾਵਾਂ ਨੇ ਇੱਕ ਵੀ ਪਰਸੈਂਟ ਘੋੜੇ ਨਾਲ ਕੋਈ ਵੀ ਮਾੜੀ ਮੋਟੀ ਛੇੜਖਾਨੀ ਨਹੀਂ ਕੀਤੀ, ਕੋਈ ਇਹਦਾ ਸਪੌਟ ਨਹੀਂ ਲਾਇਆ, ਕੋਈ ਕੈਮੀਕਲ ਨਹੀਂ ਲਾਇਆ, ਕੋਈ ਪੰਗਾ ਨਹੀਂ ਲਿਆ। ਜੈਨੂਇਨ ਜਿੱਦਾਂ ਦਾ ਵੀ ਲਿਆਂਦਾ ਹੈ ਉਦਾਂ ਤੁਹਾਡੀ ਕਚਹਿਰੀ 'ਚ ਹੈ। ਤੇ ਫਿਰ ਕਹਿੰਦਾ ਵੀ ਸਤਿਕਾਰ ਪਿਆਰ ਮਾਣ ਜ਼ਰੂਰ ਦਿਓ। ਜਿਨ੍ਹਾਂ ਭਰਾਵਾਂ ਨੇ ਮਗਰਲੀ ਵੀਡੀਓ ਸ਼ੇਅਰ ਕਰੀ, ਸੋਹਣੇ ਸੋਹਣੇ ਕਮੈਂਟ ਕੀਤੇ ਤੇ ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਭਰਾਵਾਂ ਚੋਂ ਕੁਝ ਵੀਰਿਆਂ ਦੇ ਨਾਂ ਜੀ: ਲਾਲੀ ਸਿੰਘ, ਗੁਰਮੀਤ ਸਿੰਘ ਸੰਧੂ, ਦਇਆ ਸਿੰਘ, ਮਨਦੀਪ ਗਿੱਲ, ਅਮਨਦੀਪ ਸਿੰਘ ਖਾਲਸਾ ਜੀ, ਗੁਰਦੀਪ ਸਿੰਘ ਸਰਾਂ, ਮਨਦੀਪ ਸਿੰਘ, ਹਰਮਨ ਬਾਵਾ, ਲਖਵੀਰ ਸਿੰਘ ਚੀਮਾ, ਡੌਨ ਸਿੰਘ ਸੰਧੂ ਸਾਹਿਬ, ਅਮਨ ਬਰਾੜ, ਸਾਬੂ ਸ਼ਾਹ ਕੰਬੋਕੇ, ਬਾਬਾ ਜਹਾਂਗੀਰ ਘੋੜੇ ਵਾਲੇ, ਸਤਨਾਮ ਸਿੰਘ, ਗੁਰਸੇਵਕ ਕੋਟਲੀ, ਦਰਵਿੰਦਰ ਬਰਾੜ, ਪਾਲ ਸਿੰਘ, ਗੁਰੀ ਬਰਾੜ, ਰਾਜਵੀਰ ਢਿੱਲੋਂ। ਆਜੋ ਕਰਦੇ ਆ ਗੱਲਬਾਤ, ਮਿਲਾਉਣੇ ਆ ਫਿਰ ਭਰਾਵਾਂ ਨੂੰ, ਦਿਖਾਉਣੇ ਆ ਵੀਰ ਹੋਣਾਂ ਦਾ ਨਵਾਂ ਘੋੜਾ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਸੱਜਣੋ, ਮੈਂ ਸੁਖ ਸੰਧੂ ਨਵੀਂ ਵੀਡੀਓ ਦੇ ਵਿੱਚ ਸਾਰੇ ਭਰਾਵਾਂ ਦਾ ਸਵਾਗਤ ਕਰਦਾ। ਅੱਜ ਤੁਹਾਨੂੰ ਇੱਕ ਨੁਕਰਾ ਘੋੜਾ ਵਿਖਾਉਣ ਲੱਗੇ ਆ। ਥੋੜੀਆਂ ਜਿਹੀਆਂ ਝਾਕੀਆਂ ਮੈਂ ਸਟਾਰਟਿੰਗ 'ਚ ਤੁਹਾਨੂੰ ਦਿਖਾਤੀਆਂ ਤੇ ਪ੍ਰੋਪਰ ਤੌਰ ਤੇ ਚੰਗੀ ਤਰ੍ਹਾਂ ਰੀਝ ਨਾਲ ਆਪਾਂ ਡਿਟੇਲ ਲੈਣੀ ਹੈ ਤੇ ਰੀਝ ਨਾਲ ਭਰਾਵਾਂ ਦਾ ਘੋੜਾ ਦੇਖਣਾ। ਇੱਕ ਗੱਲ ਮੈਂ ਹੋਰ ਕਹਿਦਾ ਵੀ ਜਿਹੜਾ ਸ਼ੌਂਕ ਹੁੰਦਾ ਹੈ ਨਾ, ਸ਼ੌਂਕ ਤੇ ਨਾ ਮੇਰੇ ਬਾਪ ਦੀ ਜਗੀਰ ਹੁੰਦਾ ਹੈ ਤੇ ਨਾ ਕਿਸੇ ਦੀ ਜਗੀਰ ਹੋ ਸਕਦਾ, ਸ਼ੌਂਕ ਸ਼ੌਂਕ ਹੁੰਦਾ ਹੈ।
ਇਹ ਗੱਲ ਮੈਂ ਤਾਂ ਕਹੀ ਹੈ ਵੀ ਆਪਾਂ ਕਹਿ ਦਿੰਦੇ ਅਕਸਰ ਵੀ ਯਾਰ ਜਿਹੜੇ ਘੋੜੇ ਆ ਜਾਂ ਇਹ ਤਾਂ ਤਗੜੇ ਲੋਕਾਂ ਦਾ ਹੀ ਬਾਈ ਸ਼ੌਂਕ ਹੈ, ਮਾਤੜ ਬੰਦਾ ਨਹੀਂ ਰੱਖ ਸਕਦਾ, ਜਾਂ ਜਿਹੜਾ ਮਿਡਲ ਕਲਾਸ ਫੈਮਿਲੀ ਵਾਲਾ ਉਹ ਕਿੱਦਾਂ ਇਹਨਾਂ ਦੀ ਪਰਵਰਿਸ਼ ਕਰ ਲੂਗਾ। ਗੱਲ ਸ਼ੌਂਕ ਦੀ ਹੁੰਦੀ ਹੈ, ਗੱਲ ਦਲੀਲ ਦੀ ਹੁੰਦੀ ਹੈ, ਗੱਲ ਆਪਦੀ ਪਵਿੱਤਰ ਕਹਿਦਾ ਨਾ ਸੋਚ ਦੀ ਹੁੰਦੀ ਹੈ। ਤੇ ਭਰਾਵਾਂ ਨੇ ਨਵਾਂ ਘੋੜਾ ਲਿਆਂਦਾ ਜੀ ਨੁਕਰਾ, ਹਜੇ ਚਾਰ ਪੰਜ ਦਿਨ ਹੀ ਹੋਏ ਆ। ਕਿਹੜੇ ਘੋੜੇ ਦਾ ਪੁੱਤ ਹੈ, ਕਿੰਨੀ ਉਮਰ ਹੈ, ਕਿੰਨੀ ਹਾਈਟ ਹੈ ਤੇ ਕਿਹੜਾ ਮਾਂ ਵਾਲੇ ਪਾਸਿਓਂ ਖਾਨਦਾਨ ਹੈ। ਤੇ ਸੋਨੇ ਤੇ ਸੁਹਾਗਾ ਇਹ ਹੈ ਕਿ ਬੱਚੇ ਬਹੁਤ ਹੀ ਜ਼ਿਆਦਾ ਚੰਗੇ ਆ ਗਏ ਹੈ, ਬਾਈ ਹੁਣਾਂ ਨੇ ਦਿਖਾਏ ਵੀ ਆ ਤੇ ਅਸੀਂ ਤੁਹਾਡੀ ਕਚਹਿਰੀ 'ਚ ਵੀ ਰੱਖਣੇ ਆ। ਸੋ ਪਿਆਰ ਭਰਾਵਾਂ ਨੂੰ ਜ਼ਰੂਰ ਦਿਓ। ਪਹਿਲਾ ਘੋੜਾ ਭਰਾਵਾਂ ਨੇ ਲਿਆ ਕੇ ਤੁਹਾਡੀ ਕਚਹਿਰੀ 'ਚ ਰੱਖਤਾ। ਸੋ ਤਗੜਾ ਬੰਦਾ ਕਿਤੇ ਨਾ ਕਿਤੇ ਬਾਈ ਆਪਦਾ ਜ਼ੋਰ ਜਾਮਾ ਲਾ ਕੇ ਚੱਲ ਜਾਂਦਾ, ਜਿਹੜਾ ਮਿਡਲ ਬੰਦਾ ਹੁੰਦਾ ਉਹਨੂੰ ਚੱਲਣ ਦੇ ਲਈ ਖਾਸ ਕਰਕੇ ਆਪਣੀ ਲਾਈਨ ਦੇ ਵਿੱਚ ਬਹੁਤ ਪਾਪੜ ਵੇਲਣੇ ਪੈਂਦੇ ਆ। ਸੋ ਸ਼ਰੀਫ ਭਰਾ ਨੇ ਤੇ ਵਧੀਆ ਪਰਿਵਾਰ ਹੈ ਯਾਰ, ਮੇਰੇ ਭਰਾ ਬਣ ਕੇ ਨਾ ਸਪੋਰਟ ਦੱਬ ਕੇ ਕਰਿਓ, ਵੀਰਾਂ ਦੀ ਵੀਡੀਓ ਸ਼ੇਅਰ ਕਰ ਦਿਓ। ਤੇ ਦੂਜੀ ਗੱਲ ਵੀ ਕਮੈਂਟਾਂ 'ਚ ਭਰਾਵਾਂ ਨੂੰ ਵਧਾਈ ਦੇ ਦਿਓ ਤੇ ਨੰਬਰ ਬਾਈਆਂ ਦਾ ਨਾਲ ਮੈਂ ਚਲਾਤਾ, ਤੇ ਵੀਰ ਹੋਣਾ ਨੂੰ ਫੋਨ ਕਰਕੇ ਵੀ ਮੁਬਾਰਕਬਾਦ ਦੇ ਦਿਓ। ਆਪਣੇ ਨਾਲ ਵੀਰ ਹੈ ਬਾਈ ਨਾਨਕ ਸਿੰਘ ਤੇ ਉਹਨਾਂ ਦੇ ਫਾਦਰ ਸਾਹਿਬ ਨੇ ਫੌਜੀ ਸਰਦਾਰ ਨੱਥਾ ਸਿੰਘ ਜੀ, ਤੇ ਹੋਰ ਵੀ ਬੇਲੀ ਬੈਠੇ ਨੇ, ਭਰਾ ਬੈਠੇ ਆ, ਜਿਹੜਾ ਨਵਾਂ ਪੂਰ ਬੈਠਾ ਹੈ ਆਪਣੇ ਨਾਲ, ਜਿਹੜੇ ਕਿ ਘੋੜਿਆਂ ਦਾ ਸ਼ੌਂਕ ਰੱਖਦੇ ਆ, ਉਹਨਾਂ ਦੀ ਪਾਲਣ ਪੋਸ਼ਣ ਕਰਦੇ ਆ, ਉਹਨਾਂ ਨੂੰ ਪੱਠਾ ਡੱਕਾ ਪਾਉਂਦੇ ਆ, ਖੁਰਾਕ ਪਾਉਂਦੇ ਆ, ਸਾਰੀਆਂ ਕੁੰਡੀਆਂ ਫਰੋਲੀਆਂ। ਪਹਿਲਾਂ ਸਵਾਗਤ ਕਰਦੇ ਆ, ਫਿਰ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਤੇ ਹਾਂਜੀ,
ਹੋਰ ਬਾਪੂ ਜੀ ਕਾਇਮ ਹੋ?
ਠੀਕ ਹੈ ਜੀ, ਠੀਕ, ਚੜ੍ਹਦੀ ਕਲਾ ਜੀ, ਚੜ੍ਹਦੀ।
ਚੜ੍ਹਦੀ ਕਲਾ ਚੋ? ਤੂੰ ਸੁਣਾ ਬਾਈ ਨਾਨਕ ਸਿੰਘ, ਕਾਇਮ ਆ?
ਵਧੀਆ ਵਧੀਆ ਜੀ।
ਓਕੇ ਰਿਪੋਰਟ ਹੈ ਬਾਈ।
ਹਾਂਜੀ।
ਘੋੜਿਆਂ ਵਾਲਾ ਸ਼ੌਂਕ ਕਿਵੇਂ ਪੈ ਗਿਆ, ਜਾਂ ਕਿਹਨੂੰ ਵੇਖ ਕੇ ਪੈ ਗਿਆ, ਜਾਂ ਕਿਵੇਂ ਲੈਣ ਦਾ ਵਿਚਾਰ ਬਣ ਗਿਆ ਜੀ?
ਇਹ ਨਾ ਜੀ ਆਪਣੇ ਬਾਪੂ ਨੂੰ ਸ਼ੌਂਕ ਸੀਗਾ ਪਹਿਲਾਂ, ਤੇ ਬਾਪੂ ਪਹਿਲਾਂ ਰੱਖੀਆਂ ਸੀ ਆਪਣੇ ਦੋ ਤਿੰਨ ਘੋੜੀਆਂ।
ਜੀ। ਅੱਛਾ, ਅੰਕਲ ਜੀ ਨੇ ਰੱਖੀਆਂ ਸੀ ਪਹਿਲਾਂ ਜੀ।
ਹਾਂਜੀ। ਤੇ ਬਾਅਦ ਚ ਥੋੜ੍ਹੇ ਦਿਨ ਮਾੜੇ ਆ ਗਏ ਸਾਡੇ ਤੇ ਕਾਫੀ, ਤੇ ਫਿਰ ਸ਼ੌਂਕ ਆਪਾਂ ਨੂੰ ਉਦੋਂ ਹੀ ਉਦੋਂ ਤੋਂ ਹੀ ਸੀਗਾ ਬਹੁਤ।
ਹੂੰ ਜੀ ਜੀ
ਤੇ ਫਿਰ ਆਪਾਂ ਹੁਣ ਚਾਰ ਪੰਜ ਦਿਨ ਹੋ ਗਏ ਘੋੜਾ ਵੇਖਣ ਗਏ ਸੀ ਅਸੀਂ ਇੱਧਰ, ਤੇ ਉੱਥੋਂ ਲਿਆ, ਦਿਲ ਨੂੰ ਲੱਗ ਗਿਆ ਜਾਂਦੇ ਹੀ।
ਜੀ ਜੀ, ਦਿਲ ਨੂੰ ਲੱਗ ਗਿਆ। ਹਾਂ
ਬਾਪੂ ਤਾਂ ਹਜੇ ਨਾ ਨੁੱਕਰ ਕਰਦਾ ਸੀਗਾ, ਜਦ ਨਾ ਆਪਾਂ ਲੈ ਕੇ ਹੀ ਜਾਂਦਾ ਫਿਰ।
ਹਾਂ ਜੀ। ਕਿਹੜੀ ਚੀਜ਼ ਨਾਨਕ ਚੰਗੀ ਲੱਗੀ ਘੋੜੇ ਦੇ ਵਿੱਚ? ਸਰੋਤੇ ਤਾਂ ਦੇਖ ਹੀ ਰਿਹਾ ਜਿਹੜੇ ਭਰਾ ਪਿਆਰ ਕਰਦੇ ਆ, ਘੋੜਿਆਂ ਨਾਲ ਇਸ਼ਕ ਰੱਖਦੇ ਆ, ਤੈਨੂੰ ਕਿਹੜੀ ਚੀਜ਼ ਚੰਗੀ ਲੱਗੀ ਕਿ ਬਾਈ ਘੋੜਾ ਇਹੀ ਲੈ ਕੇ ਜਾਣਾ?
ਹਾਂਜੀ। ਘੋੜਾ, ਘੋੜੇ ਦੇ ਵਿੱਚ ਕਮੀ ਤਾਂ ਰੱਬ ਨੇ ਛੱਡੀ ਨਹੀਂ।
ਜੀ।
ਇੱਕ ਤਾਂ ਘੋੜਾ ਠੰਡਾ ਸੁਭਾਅ ਬਹੁਤ ਆ, ਚਾਹੇ ਬੱਚਾ ਹੀ ਲਈ ਫਿਰੇ, ਸਭ ਤੋਂ ਜ਼ਿਆਦਾ ਠੰਡਾ ਸੁਭਾਅ, ਦਿਲ ਨੂੰ ਲੱਗ ਗਿਆ।
ਹੂੰ ਹੂੰ ਹੂੰ
ਉਹਨਾਂ ਨੇ ਬਈ ਜਾਂਦੇ ਹੀ, ਉਹ ਵੀ ਬੰਦੇ ਬਹੁਤ ਤੇ ਮੋਹ ਤੇ ਵਾਲੇ ਸੀਗੇ, ਜਾਂਦੇ ਆਪਣੇ ਦਿਲ ਨੂੰ ਲੱਗਾ ਜਦੋਂ ਵੇਖਿਆ, ਕੋਈ ਚੀਜ਼ ਗਲਤ ਨਹੀਂ ਆਪਾਂ ਨੂੰ।
ਹੂੰ ਹੂੰ ਬਾਕੀ ਖਾਨਦਾਨ ਵੀ ਚੰਗਾ ਹੈ।
ਖਾਨਦਾਨ ਤਾਂ ਬਾਹਲਾ ਹੀ ਚੰਗਾ ਵਾ, ਸੌਕਿਆਂ ਵਾਲੀ ਲਾਈਨ 'ਚ ਘੋੜਾ ਵਾ,
ਹੂੰ ਜੀ। ਅੱਛਾ, ਸਾਹੂਕੇ ਵਾਲੀ ਲਾਈਨ ਦਾ ਘੋੜਾ ਹੈ। ਤੇ ਬਾਪ ਕਿਹੜਾ ਇਹਦਾ ਵੈਸੇ?
ਘੋੜਾ ਰਾਜੇ ਰਾਜਾ ਘੋੜਾ ਵਾ, ਰਾਜਾ ਜਿਹੜਾ ਸੇਖੋਂ ਵਾਲੇ ਦੇ ਖੜਾ।
ਰਾਜਾ ਕਿਹੜਾ ਜੀ? ਓਕੇ ਜੀ।
ਹਾਂਜੀ।
ਤੇ ਇਹਦਾ ਨਾਂ ਕੀ ਰੱਖਦਾ ਹੁਣ ਨਾਨਕ ਸਿੰਘ?
ਇਹਦਾ ਨਾਂ ਆਪਾਂ ਰੱਖਤਾ ਜੀ ਚਿਰਾਗ।
ਚਿਰਾਗ ਰੱਖਤਾ।
ਹਾਂਜੀ।
ਨਾਂ ਵੀ ਜਨੀਕ ਹੈ ਹਨਾ?
ਹਾਂਜੀ।
ਮੇਰੇ ਖਿਆਲ ਮੈਂ ਤਾਂ ਅਜੇ ਤੱਕ ਸੁਣਿਆ ਨਹੀਂ, ਬਾਕੀ ਭਰਾ ਦੱਸ ਦੇਣਗੇ ਆਪਾਂ ਨੂੰ ਜਿਹੜੇ ਦੇਖਦੇ ਆ। ਜੇ ਕਿਸੇ ਘੋੜੇ ਦਾ ਹੈਗਾ ਤੇ ਭਾਈ ਕਮੈਂਟਾਂ ਦੇ ਵਿੱਚ ਦੱਸ ਦਿਓ। ਅੱਛਾ ਬਾਈ, ਹੁਣ ਗੱਲ ਨਾਨਕ ਆ ਜਾਂਦੀ ਹੈ ਬਾਈ ਜਿਹੜੀ ਮਾਂ ਵਾਲੇ ਪਾਸਿਓਂ ਖਾਨਦਾਨ ਦੀ। ਮਾਂ ਕਿਹੜੇ ਖਾਨਦਾਨ ਦੀ ਹੈ ਤੇ ਕਿੰਨੀ ਉਹਦੀ ਹਾਈਟ ਹੈ?
ਮਾਂ ਇਹਦੀ ਹੈਗੀ ਆ ਸੁਲਤਾਨ ਭਾਗਸਰ ਵਾਲੇ ਦੀ।
ਭਾਗਸਰ ਵਾਲੇ ਦੀ।
ਹਾਂਜੀ, ਡਾਇਰੈਕਟ ਧੀ ਆ।
ਅੱਛਾ, ਉਹਦੀ ਡਾਇਰੈਕਟ ਧੀ ਹੈ ਤੇ ਉਹਦੀ ਹਾਈਟ ਕਿੰਨੀ ਹੈ ਜੀ?
ਉਹ ਮਾਂ ਇਹਦੀ ਦੀ ਹੈਗੀ ਚੌਂਹਠ ਇੰਚ ਹਾਈਟ।
ਵਾਹ ਜੀ ਵਾਹ, ਫਿਰ ਤਾਂ ਦੋਵੇਂ ਖਾਨਦਾਨ ਚੰਗੇ ਹੋ ਗਏ। ਉਧਰੋਂ ਸਾਇਓਕੇ ਵਾਲਾ ਬਲੱਡ ਆ ਗਿਆ, ਉਧਰੋਂ ਸੁਲਤਾਨ ਨੇ ਵੀ ਚਿੱਬ ਕੱਢੇ ਹੋਏ ਆ ਹਨਾ ਇੰਡਸਟਰੀ ਦੇ ਵਿੱਚ।
ਖਾਨਦਾਨ ਚੰਗੇ। ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ।
ਤੇ ਹੁਣ ਬੱਚਿਆਂ ਦੀ ਗੱਲ ਵੀ ਆਪਾਂ ਤੋਰਾਂਗੇ, ਪਰ ਇਹਦੀ ਪਹਿਲਾਂ ਉਮਰ ਦੀ ਗੱਲ ਕਰੀਏ ਬਾਈ। ਉਮਰ ਕਿੰਨੀ ਹੈ ਇਸ ਟਾਈਮ?
ਉਮਰ ਇਹਦੀ ਹੈਗੀ ਚਾਰ ਸਾਲ,
ਚਾਰ ਸਾਲ, ਨਵੀਂ ਉਮਰ ਦਾ ਘੋੜਾ ਹੈ।
ਨਵੀਂ ਉਮਰ ਦੇ।
ਤੇ ਹਾਈਟ ਕਿੰਨੀ ਕਰ ਗਿਆ ਬਾਈ ਹੁਣ
ਹਾਈਟ ਇਹ ਪੈਂਹਠ ਕਰੀ ਫਿਰਦਾ ਜੀ, ਫੱਟੀ ਆ।
ਫੱਟੀ ਵਾਲੀ? ਤੇ ਆਉਣ ਵਾਲੇ ਸਮੇਂ 'ਚ ਜਾਂ ਬਾਪੂ ਜੀ ਨੂੰ ਜਾਂ ਤੁਹਾਨੂੰ ਕੀ ਲੱਗਦਾ ਕਿ ਹੋਰ ਕਿੰਨੀ ਕੁ ਹਾਈਟ 'ਚ ਮਾਰ ਮਾਰ ਜੂਗਾ, ਜਾਂ ਕਿੱਦਾਂ ਦੀ ਆਉਣ ਵਾਲੀ ਕੰਡੀਸ਼ਨ ਕਿੱਦਾਂ ਦੀ ਘੋੜੇ ਦੀ?
ਹਾਈਟ ਹੀ ਅਜੇ ਪੂਰਾ ਸਾਲ ਪਿਆ, ਹਾਲੇ ਤਾਂ ਨਵੀਂ ਉਮਰ ਹੀ ਆ।
ਮੈਨੂੰ ਲੱਗਦਾ ਬਾਈ ਢਾਈ ਸਾਲ ਪਏ, ਕਿਉਂਕਿ ਛੇ ਸਾਢੇ ਛੇ ਸਾਲ ਤੱਕ ਵੀ ਵਧੀ ਜਾਂਦੇ ਆ ਕਹਿੰਦੇ ਵੀ
ਨਾ,
ਵੱਧ ਜਾਂਦੇ, ਵੱਧ ਜਾਂਦੇ,
ਨੁਕਰੇ ਤੇ ਮਾਰਵਾੜੀ ਜੀ।
ਵੱਧ ਜਾਂਦਾ, ਵੱਧ ਜਾਂਦਾ, ਵੱਧ ਜਾਂਦਾ।
ਚੰਗੀ ਖੁਰਾਕ ਪਾਈ ਹੋਵੇ ਤੇ ਜਾਨਵਰ ਵੱਧ ਹੀ ਜਾਂਦਾ ਜੀ।
ਹਾਂ ਹਾਂ, ਬਾਕੀ ਤੇਰੀ ਗੱਲ ਸੁਣੋ ਬਾਈ, ਸੇਵਾ ਤੇ ਹੈ ਜੀ।
ਸੇਵਾ ਤੇ
ਹਜੇ ਲੱਗਦਾ ਵੀ ਕੋਈ ਡੇਢ ਦੋ ਇੰਚ ਕਰ ਜੂ
ਕਰ ਜੂ ਕਰ ਜੂ ਕਰ ਜੂ ਕਰ ਜਾਣੇ।
ਕਰ ਦੇਣਾ, ਕਰ ਦੇਣਾ, ਦੋ ਕਰ ਦੇਣਾ ਨੇ, ਦੋ ਕਰ ਦੇਣਾ ਜੇ।
ਜੀ?
ਇਹਦਾ ਛਿਆਹਠ ਸਤਾਹਠ ਤੇ ਜਾਊ ਜੀ।
ਜੀ ਹਾਂ।
ਹਾਂ,
ਤੇ ਹੁਣ ਬਈ ਜਿੱਦਾਂ ਸ਼ੌਂਕ ਦੀ ਗੱਲ ਤੁਰੀ ਹੈ, ਬਾਪੂ ਜੀ ਨੂੰ ਮੰਨ ਲਓ ਸ਼ੌਂਕ ਸੀਗਾ, ਨੇੜੇ ਤੇੜੇ ਹੋਰ ਘੋੜੇ ਕਿੱਦਾਂ ਦੇ ਆ ਤੁਹਾਡੇ? ਨੁਕਰੇ ਘੋੜੇ ਆ ਜਾਂ ਇੱਧਰ ਕੋਟ ਈਸੇ ਖਾਂ ਦੀ ਜਾਂ ਗੱਲ ਕਰਾਂ, ਜਾਂ ਕਿੱਦਾਂ ਦੇ ਘੋੜੇ ਆ ਨੇੜੇ ਤੁਹਾਡੇ ਵੀਹ ਪੱਚੀ ਕਿਲੋਮੀਟਰ ਚ?
ਆਪਣੇ ਇੱਥੇ ਘੋੜਾ ਤਾਂ ਹੈ ਨੀ ਗਾ, ਬਹੁਤ ਘੱਟ ਕਹਿ ਦਈਏ ਜਾਂ ਹੈ ਨੀ ਗੇ।
ਜੀ? ਲੁਕੇ ਛਿਪੇ ਹੋਣਗੇ।
ਹਾਂ, ਲੁਕੇ ਛਿਪੇ ਹੋਣਗੇ।
ਹਾਂ, ਲੁਕੇ ਛਿਪੇ ਕੋ ਹੋ ਸਕਦੇ, ਬਾਕੀ ਘੋੜੇ ਨਹੀਂ ਹੈ।
ਘੋੜੀਆਂ ਕਿੱਦਾਂ ਦੀਆਂ ਜ਼ਿਆਦਾਤਰ ਤੁਹਾਡੇ ਏਰੀਏ 'ਚ?
ਘੋੜੀਆਂ ਇੱਥੇ ਨੁਕਰੀਆਂ ਵੀ ਆ, ਮਾਲਵਾੜੀ ਵੀ ਆ ਤੇ ਚੰਬੀਆਂ ਵੀ ਹੈਗੀਆਂ ਜੀ।
ਹਾਂ, ਤੇ ਹੁਣ ਜਦੋਂ ਦਾ ਘੋੜਾ ਲਿਆਂਦਾ ਹੈ ਕਿ ਪਹਿਲੀ ਵੀਡੀਓ ਆਪਾਂ ਪਾਉਣ ਲੱਗੇ ਆ, ਚੌਂ ਪੰਜਾਂ ਦਿਨਾਂ 'ਚ ਕੋਈ ਭਰਾ ਵੇਖਣ ਆਇਆ, ਜੇ ਵੇਖਣ ਆਇਆ ਤੇ ਕੀ ਕਿਹਾ ਉਹਨੇ?
ਹਾਂਜੀ, ਘੋੜਾ ਵੇਖਣ ਤਾਂ ਆਏ ਤਿੰਨ ਚਾਰ ਜਣੇ, ਦੋ ਤਿੰਨ ਹੋਰ ਆਏ ਸੀਗੇ।
ਜੀ ਜੀ
ਉਹਨਾਂ ਨੇ ਕੋਈ ਆਪਣੇ ਘੋੜੇ 'ਚ ਕਮੀ ਨਹੀਂ ਕੱਢੀ।
ਹੂੰ
ਉਹ ਕਹਿੰਦੇ ਵੱਧ ਤੋਂ ਵੱਧ ਤੁਹਾਡੇ ਭਰਾ ਤੋਂ ਬਹੁਤ ਜ਼ਿਆਦਾ।
ਗਰਦਨ ਬਹੁਤ ਚੰਗੀ ਹੈ ਬਈ ਘੋੜੇ ਦੀ ਹਨਾ। ਗਰਦਨ ਨਾ ਜਿੱਦਾਂ ਚੇਤਕ ਘੋੜੇ ਦਾ ਭੁਲੇਖਾ ਪੈਂਦਾ, ਚੇਤਕ ਦੀ ਤੇ ਚੱਲ ਬਹੁਤ ਆ, ਪਰ ਕਹਿੰਦਾ ਵੀ ਘਾਟੇ ਦੀ ਵੀ ਨਹੀਂ ਬਹੁਤ ਜ਼ਿਆਦਾ, ਕਹਿੰਦੀ ਵੀ ਗਾਟਾ ਪ੍ਰਮਾਤਮਾ ਨੇ ਲਾਇਆ, ਮਣੀਆਂ ਬਹੁਤ ਵਧੀਆ ਲੱਗਿਆ, ਕੰਨ ਕਨੌਤੀ ਦਾ ਵੀ ਚੰਗਾ ਹੈ, ਬਾਕੀ ਸੁੰਬ ਵੀ ਚੰਗਾ ਲੱਗਿਆ, ਹਾਂ ਛਾਤੀ ਵੀ ਚੰਗੀ, ਪਿੱਠ ਪੁੜਾ ਵੀ ਚੰਗਾ।
ਹਾਂ, ਬਹੁਤ ਆ। ਹਾਂਜੀ ਹਾਂਜੀ, ਵਧੀਆ ਲੱਗਿਆ। ਸੰਭ ਸੰਭ ਦਾ ਵੀ ਬਹੁਤ ਵਧੀਆ ਜੀ। ਚੰਗਾ ਜੀ। ਹਾਂ, ਬਹੁਤ ਚੰਗਾ ਜੀ।
ਹਾਂ, ਬਾਕੀ ਤੋਰਾ ਤੋਰਾ ਜਦੋਂ ਆਪਾਂ ਪਰਫਾਰਮੈਂਸ ਕਰਦੇ ਆ ਉਦੋਂ ਘੋੜਾ ਆਪਣਾ ਆਪ ਵਿਖਾਉਣ ਲੱਗ ਜਾਂਦਾ, ਉਹ ਭਾਵੇਂ ਜਵਾਕ ਫੜੀ ਫਿਰਨ, ਪਰ ਜਦੋਂ ਆਪਾਂ ਤੋਰਦੇ ਆ ਜਾਂ ਆਪਾਂ ਜਿਹੜੀ ਚੀਜ਼ ਦੇ ਸ਼ੌਕੀਨ ਭਰਾ ਨੇ ਉਹ ਵੇਖਣਾ ਚਾਹੁੰਦੇ ਆ, ਤੇ ਘੋੜੇ ਨੂੰ ਪਤਾ ਹੈ ਵੀ ਕੈਮਰਾ ਲੱਗਾ ਹੁਣ।
ਉਹ ਖਾਣ ਲੱਗ। ਹਾਂਜੀ ਹਾਂਜੀ ਹਾਂਜੀ, ਪੂਰਾ ਗਰੂਰ ਚ ਆ ਜਾਂਦਾ।
ਹਾਂ, ਸੰਤੁਸ਼ਟੀ ਹੈ ਮਨ ਨੂੰ ਘੋੜਾ ਲੈ ਕੇ।
ਹਾਂ, ਪੂਰਾ ਹੀ।
ਅੱਛਾ ਬਾਈ, ਹੁਣ ਆਉਣ ਵਾਲੇ ਸਮੇਂ 'ਚ ਬਾਈ ਨਾਨਕ ਕੀ ਸੋਚਿਆ ਵੀ ਕਿੱਦਾਂ ਦੀਆਂ ਘੋੜੀਆਂ ਮਿਲਾਉਂਗੇ ਜਾਂ ਕਿੱਦਾਂ ਦੇ ਰਿਜ਼ਲਟ ਕਿੱਦਾਂ ਦੇ ਆਏ ਬਾਈ ਇਹਦੇ?
ਰਿਜ਼ਲਟ ਪੱਖੋਂ ਤਾਂ ਪੂਰਾ ਵਧੀਆ।
ਹੂੰ
ਪੂਰੇ ਮਤਲਬ ਤਿੰਨ ਚਾਰ ਆਏ ਆ, ਕੁਛ ਗਾਂਹ ਵੀ ਆਉਣਗੇ, ਉਹਨਾਂ ਦੇ ਵੇਖੇ ਸੀ ਜਾ ਕੇ ਹੀ।
ਹੂੰ ਹੂੰ ਜੀ।
ਬਹੁਤ ਵਧੀਆ ਰਿਜ਼ਲਟ ਆ।
ਸਾਡੇ ਪੱਖੋਂ ਜਿੱਦਾਂ ਦੀਆਂ ਮਰਜ਼ੀਆਂ ਘੋੜੀਆਂ ਲਈਆਂ ਹੋਣ, ਆਪਾਂ ਨੂੰ ਕੋਈ ਨਾ ਨੁੱਕਰ ਨਹੀਂ।
ਹੂੰ
ਚੌਵੀ ਘੰਟੇ ਫੋਨ ਲਾਉਣ, ਜਦੋਂ ਮਰਜ਼ੀ ਆਉਣ, ਆਪਾਂ ਮਤਲਬ ਪੂਰਾ ਹੱਸ ਮਿਲ ਕੇ ਮਿਲਾਂਗੇ ਅੱਗੋਂ।
ਹੂੰ ਜੀ ਜੀ।
ਹਾਂਜੀ।
ਤੇ ਆਪਣੀ ਮੇਨ ਲੋਕੇਸ਼ਨ ਦੱਸੀਏ ਇੱਕ ਵਾਰੀ। ਫੋਟੋਆਂ ਵੀ ਸੱਜਣੋ ਜਿੰਨੀਆਂ ਭਰਾਵਾਂ ਨੇ ਮੈਨੂੰ ਪ੍ਰੋਵਾਈਡ ਕਰਾਈਆਂ ਜਾਂ ਦਿਖਾਈਆਂ, ਮੈਂ ਤੁਹਾਡੀ ਕਚਹਿਰੀ 'ਚ ਰੱਖਤੀਆਂ। ਬਾਕੀ ਤੁਸੀਂ ਫੇਰ ਮੈਂ ਆਨਾ ਯਾਰ, ਪਿਆਰ ਦੱਬ ਕੇ ਦਿਓ ਭਰਾਵਾਂ ਨੂੰ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਵੀ ਕਰ ਦਿਓ ਤੇ ਕਮੈਂਟਾਂ 'ਚ ਵੀ ਭਰਾਵਾਂ ਨੂੰ ਦੱਸ ਦਿਓ ਤੇ ਫੋਨ ਲਾ ਕੇ ਵੀ ਬਾਈ ਦਾ ਹੌਸਲਾ ਵਧਾ ਦਿਓ। ਪਹਿਲਾ ਘੋੜਾ ਬਾਈ ਫਿਰ ਸਾਨ ਜੀ।
ਪਹਿਲਾਂ ਪਹਿਲਾਂ ਹੀ।
ਤੇ ਇੱਕ ਲੋਕੇਸ਼ਨ ਦੱਸੀਏ ਆਪਾਂ, ਆਪਣਾ ਫਾਰਮ ਪੈ ਕਿੱਥੇ ਕਿ ਜਾਂਦਾ ਹੈ ਜੀ?
ਆਪਣਾ ਫਾਰਮ ਪੈ ਜਾਂਦਾ ਜੀ ਕੋਟ ਸਿੰਘਾਂ ਸ਼ਹਿਰ, ਜੀਆ ਰੋਡ ਚੌਂਕ, ਜੀਆ ਰੋਡ ਤੋਂ, ਜੀਆ ਰੋਡ ਤੇ ਐਚ ਪੀ ਗਡਾਊਨ ਮੇਨ ਆਪਣਾ।
ਜਿਹੜਾ ਚੌਂਕ ਆਉਂਦਾ ਬਾਈ ਜੀ ਜੀ। ਆਹ ਜਿਹੜਾ ਰੋਡ ਵੱਡਾ ਜਾਂਦਾ, ਇਹ ਕਿਹੜਾ ਰੋਡ ਵੱਜਦਾ ਆਪਣਾ ਨਾਲ?
ਇਹ ਜੀਆ ਰੋਡ ਵੱਜਦਾ ਜੀ।
ਜੀਰਾ ਰੋਡ। ਨਹੀਂ, ਇਹ ਗਾਂਹ ਜੀਰੇ ਨੂੰ ਜਾਂਦਾ ਨਾ, ਜੀਰੇ ਪਹੁੰਚ ਗਿਆ ਹਨਾ।
ਹਾਂਜੀ, ਜਾਂ ਸਿੱਧਾ ਜੀਰੇ ਜੀ। ਹਾਂਜੀ।
ਤੇ ਉਹ ਰੋਡ ਦੇ ਉੱਪਰ ਹੀ ਆ ਸੱਜਣੋ ਬਾਈ ਹੋਣਾ ਦਾ। ਤੁਸੀਂ ਬਾਕੀ ਲੋਕੇਸ਼ਨ ਬਾਈ ਹੋਣੀ ਪਾ ਦੇਣਗੇ ਤੁਹਾਨੂੰ, ਤੇ ਤੁਸੀਂ ਪਹੁੰਚ ਜਿਓ। ਤੇ ਬਾਕੀ ਇਹ ਗੱਲ ਆ ਜਾਂਦੀ ਹੈ ਬਾਈ ਹੁਣ ਫੀਸ ਦੀ। ਫੀਸ ਕੀ ਸੋਚਿਆ, ਕੀ ਹਿਸਾਬ ਕਿਤਾਬ, ਕਿੰਨੀ ਲਾਓਗੇ?
ਫੀਸ ਫੀਸ ਆਪਾਂ ਗਿਆਰਾਂ ਹਜ਼ਾਰ ਰੁਪਇਆ ਰੱਖੀ, ਗਿਆਰਾਂ ਹਜ਼ਾਰ।
ਗਿਆਰਾਂ ਹਜ਼ਾਰ ਰੁਪਈਆ। ਤੇ ਉਹਦੇ ਵਿੱਚ ਕਿੰਨੀ ਵਾਰ ਘੋੜੀ ਮੇਟ ਕਰਵਾਉਂਗੇ ਜੀ? ਕੋਈ ਘੋੜੀ ਵੱਲੋਂ ਤਾਂ ਨਹੀਂ ਨਾ ਨੁਕਰ ਹੋਊਗੀ? ਕਈ ਵਾਰੀ ਜੰਪਾਂ ਦਾ ਰੌਲਾ ਪੈ ਜਾਂਦਾ ਨਾ ਜੀ, ਮੈਂ ਤਾਂ ਪੁੱਛਿਆ।
ਘੋੜੀ ਵੱਲੋਂ ਕੋਈ ਜੰਪ ਜਦੋਂ ਅਗਲੇ ਦਾ ਦਿਲ ਕਹਿ ਦੂਗਾ ਉਦੋਂ ਆਪਾਂ ਹਟਾ ਦਾਂਗੇ।
ਹੂੰ
ਘੋੜੀ ਵੱਲੋਂ ਕੋਈ ਨਾਰ ਨਹੀਂ।
ਜੀ
ਪਹਿਲੀ ਵਾਰ ਘੋੜੀ ਨਾ ਰਵੇ, ਦੂਜੀ ਵਾਰ ਆਪਾਂ ਫ੍ਰੀ ਲਾਵਾਂਗੇ, ਤੀਜੀ ਵਾਰ ਵੀ ਫ੍ਰੀ ਲਾਵਾਂਗੇ।
ਹੂੰ ਜੀ ਹੂੰ ਜੀ।
ਠੀਕ ਆ। ਬਾਕੀ ਆਪਾਂ ਜਵਾਬ ਤਾਂ ਕਿਸੇ ਨੂੰ ਫਾਲਟ ਨਾ ਹੋਵੇ,
ਬਾਕੀ ਘੋੜੀ 'ਚ ਫਾਲਟ ਨਾ ਹੋਵੇ, ਤੀਜੀ ਵਾਰ ਤੋਂ ਬਾਅਦ ਆ ਫਰਜ਼ ਬਣਦਾ ਕਿ ਆਪਾਂ ਚੈੱਕ ਵੀ ਕਰਾ ਲਈਏ।
ਚੈੱਕ ਕਰਾਈਏ।
ਤੇ ਡਾਕਟਰ ਸਾਹਿਬਾਨ ਕਿਹੜੇ ਆਉਂਦੇ ਆ ਵੱਡੇ ਬਾਈ ਇੱਥੇ
ਡਾਕਟਰ ਆਪਾਂ ਇੱਟਾਂ ਵਾਲੀ ਤੋਂ ਬਲਜੀਤ ਡਾਕਟਰ ਜੀ।
ਜੀ?
ਹਾਂਜੀ,
ਅੱਛਾ, ਚੌਵੀ ਘੰਟੇ ਮੰਨ ਲਓ ਜਦੋਂ ਫੋਨ ਕਰਦੇ ਬਾਈ ਹੁਣੀ ਆ ਜਾਂਦੇ ਆ ਜੀ।
ਆ ਜਾਣਗੇ।
ਹੁਣ ਫੀਸ ਰੱਖਦੀ ਭਰਾ ਨੇ, ਬਹੁਤ ਹੀ ਜੈਨੂਇਨ ਫੀਸ ਰੱਖੀ ਹੈ, ਸਿਰਫ ਗਿਆਰਾਂ ਹਜ਼ਾਰ ਰੁਪਈਆ। ਸੋ ਕੋਈ ਵੀ ਭਰਾ ਕਿੱਦਾਂ ਦੀ ਵੀ ਘੋੜੀ ਮੇਟ ਕਰਵਾਉਣਾ ਚਾਹੁੰਦਾ ਹੈ ਤੇ ਬਾਈ ਨਾਲ ਭਾਈ ਖੁੱਲੇ ਦਿਲ ਨਾਲ ਸੰਪਰਕ ਕਰਿਓ। ਆਉਂਦੇ ਸਾਲ ਤੱਕ ਜਾਂ ਆਉਂਦੀ ਵੀਡੀਓ ਜਿਹੜੀ ਆਪਾਂ ਥੋੜੇ ਕੁ ਟਾਈਮ ਬਾਅਦ ਪਾਵਾਂ, ਕਿੰਨੀਆਂ ਘੋੜੀਆਂ ਹੋਰ ਵੀ ਮੇਟ ਹੋਈਆਂ ਬਾਈ, ਆਉਣ ਵਾਲੇ ਟਾਈਮ 'ਚ ਬੱਚੇ ਆ ਜਾਣਗੇ ਥੋੜੇ ਸਮੇਂ 'ਚ, ਉਹ ਵੀ ਤੁਹਾਨੂੰ ਬੱਚੇ ਵੀ ਦਿਖਾ ਦਾਂਗੇ।
ਹਾਂ ਹਾਂ, ਆ ਜਾਣਗੇ ਜੀ।
ਬਾਕੀ ਇਹ ਵੀਡੀਓ ਨੂੰ ਵੀ ਪਿਆਰ ਦਿਓ ਸੱਜਣੋ। ਤੇ ਹੋਰ ਕੋਈ ਗੱਲਬਾਤ ਬਾਈ ਨਾਨਕ ਭਰਾਵਾਂ ਨਾਲ ਕੋਈ ਸਾਂਝ ਪਾਉਣੀ ਚਾਹੁੰਦੇ ਨਾ ਦੱਸੋ
ਸਾਂਝ ਇਹੀ ਹੈ ਜੀ ਕਿ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ, ਬਾਕੀ ਲੋਕਾਂ ਦੇ ਅੱਗੇ ਆਪਾਂ ਦਾ ਜੋ ਬੇਨਤੀ ਕਰ ਸਕਦੇ।
ਜੀ। ਅਰਜੋਈ ਕਰ ਬੇਨਤੀ ਕਰ ਸਕਦੇ ਹਨਾ, ਬੰਦੇ ਸ਼ਰੀਫ ਆ ਯਾਰ, ਬੰਦਾ ਤੁਸੀਂ ਦੇਖ ਲਿਆ।
ਹਾਂਜੀ
ਬਾਕੀ ਪਰਿਵਾਰ ਬਹੁਤ ਕਹਿ ਦਈਏ ਵੀ ਸ਼ੁਰੂ ਚ ਵੀ ਮੈਂ ਕਿਹਾ ਵੀ ਬੜੇ ਜੈਨੂਇਨ ਜਿਹੇ ਬੰਦੇ ਆ। ਤੇ ਤੁਸੀਂ ਵੀਰ ਹੋਣਾ ਨੂੰ ਜ਼ਰੂਰ ਯਾਰ ਬਾਈ ਥੱਬਾ ਭਰ ਕੇ ਮਾਣ ਦਿਓ, ਟਰੱਕ ਭਰ ਕੇ ਪਿਆਰ ਦਿਓ, ਮੈਂ ਤਾਂ ਇਹ ਕਹਿਣਾ।
ਹਾਂਜੀ।
ਤੇ ਬਾਕੀ ਵੀਡੀਓ ਚੰਗੀ ਲੱਗੀ ਆ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਗੱਲਾਂ ਬਾਤਾਂ ਕਿਵੇਂ ਲੱਗੀਆਂ, ਬਾਈ ਦਾ ਘੋੜਾ ਕਿਵੇਂ ਲੱਗਾ, ਤੇ ਬਾਈ ਨੇ ਡਰਦੇ ਡਰਦੇ ਜੇ ਇੰਟਰਵਿਊ ਕੀਤੀ ਹੈ ਠੰਡੇ ਠੰਡੇ ਜੇ ਮਤੇ ਨਾਲ। ਆਉਂਦੀ ਇੰਟਰਵਿਊ ਤੱਕ ਬਾਈ ਨੂੰ ਆਪਾਂ ਖੋਲਾਂਗੇ।
ਤੇ ਬਾਕੀ ਭਾਈ ਸ਼ੇਅਰ ਕਰ ਦਿਓ। ਬਹੁਤ ਹੀ ਜਲਦ ਅਗਲੀ ਵੀਡੀਓ। ਬਾਈ ਹੋਰ ਕੋਈ ਗੱਲਬਾਤ ਰਹਿ ਤਾਂ ਨਹੀਂ ਗਈ?
ਨਹੀਂ ਬਸ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਬਾਪੂ ਜੀ ਤੁਸੀਂ ਕੋਈ ਸਾਂਝ ਪਾਉਣੀ ਗੱਲ ਦੀ?
ਨਹੀਂ ਨਹੀਂ, ਬਸ ਚੜ੍ਹਦੀ ਕਲਾ ਜੀ।
ਜੀ। ਤੇ ਕੋਟ ਈਸੇ ਖਾਂ ਬਾਈਆਂ ਦਾ ਖਾਸ ਹੀ ਬਾਈ, ਪਿੰਡ ਕਹਿ ਲਓ, ਸ਼ਹਿਰ ਕਹਿ ਲਓ, ਕਸਬਾ ਕਹਿ ਲਓ, ਤੇ ਜ਼ਿਲ੍ਹਾ ਮੋਗਾ ਹੈ ਜੀ। ਨੰਬਰ ਮੈਂ ਨਾਲ ਦੇਤਾ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ, ਓਨੇ ਸਮੇਂ ਲਈ ਦਿਓ ਸੁੱਖ ਸੰਧੂ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਬਾਈ ਜੀ।
ਧੰਨਵਾਦ।
ਓਕੇ ਸੱਜਣੋ, ਸ਼ੇਅਰ ਫੇਰ ਚੌਥੀ ਵਾਰ ਕਹਿ ਦਿੰਦਾ ਵੀ ਮਾਰ ਦਿਓ ਦੱਬ ਕੇ। ਧੰਨਵਾਦ।